ਆ ਪੀ ਲਓ ਦੁੱਧ ਜਿਹੜਾ ਪੀਣਿਆ ਜਾ ਕੇ ਆਪਾਂ ਮਹਿੰਗਾ ਤੋਂ ਮਹਿੰਗਾ ਬ੍ਰਾਂਡਡ ਆ ਆ ਦੇਖ ਲਓ ਤੁਹਾਡੇ ਸਾਹਮਣੇ ਇਹ ਕਿਵੇਂ ਇਹਨੂੰ ਡੁਪਲੀਕੇਟ ਦੁੱਧ ਬਣਾਉਗਾ ਦੇਖਦੇ ਜਾਓ ਆ ਦੇਖੋ ਤੁਸੀਂ ਇੱਕੀ ਕੁਝ ਕਰੂਗਾ ਦੇਖੋ ਹੁਣ ਇਹਨੇ ਕੀ ਕਰਿਆ ਇਹ ਤੋਂ ਜੂਰੀਆ ਦੇ ਪਾਈਆ ਦੇ ਵਿੱਚ ਦੇਖੋ ਇੰਨੀ ਜੂਰੀਆ ਦੇ ਪਾਉ ਥੋੜੀ ਨਹੀਂ 3-4 ਕਿਲੋ ਜੂਰੀਆ ਦੇ ਪਾਉਗਾ ਇਹਦੇ ਵਿੱਚ ਫਿਰ ਦੇਖੋ ਇਹ ਧੂੱਕੇ ਦੇਖਦੇ ਜਦੋਂ ਬਣੂਗਾ ਕਿ ਇਹ ਆਪਾਂ ਜਿਹੜਾ ਚੌੜੇ ਹੋਮ ਦਾ ਦੁੱਧ ਪੀਂਦੇ ਆ ਨਾ ਵੀ ਹਾਂ ਜਪੋ ਕੰਨ ਨਮਰ ਕੇ ਸ਼ੇਕ ਦਾ ਹੋਰ ਆਪਾਂ ਰੰਗ ਬਰੰਗੇ ਫਲੀਆਂ ਉਤੋ ਫਲਫੀਆਂ ਵਗੈਰਾ ਚੌਕਲੇਟ ਵਗੈਰਾ ਆ ਦੇਖੋ ਤੁਸੀਂ ਕੀ ਕਰੂਗਾ ਆ ਹੁਣ ਇਹ ਸੈਕ ਬੋਲਨੇ ਆਪਣਾ ਦਾ ਇੰਨੋ ਜੀ ਹੁਣ ਜੀ ਨਿੰਬੂ ਆਂ ਦੇਖੋ ਇਸ ਨੂੰ ਖੋਲਦੇ ਆ ਕਿ ਅੰਦਰ ਇਹ ਦੂਗੇ ਅੱਗੇ ਦੇਖੋ ਅਸੀਂ ਕਰੂਗਾ ਅਸੀਂ ਅੰਤ ਤੱਕ ਵੀਡੀਓ ਦੇਖੇ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕੀ ਖਾਂ吃 ਰਿਹਾ ਥੋੜੀ ਅੱਖ ਖੋਲਣ ਲਈ ਵੀਡੀਓ ਹੈ ਇਹ ਦੇਖਦੇ ਜਾਓ ਆ ਦੇਖੋ ਇਹ ਕੋਲੇ ਦਾ ਕੀ ਹੋਰ ਪਾ ਰਿਹਾ ਹੈ ਚਲੋ ਆ ਇੱਕ ਹੋਰ ਜ਼ਹਿਰ ਪਾਤਾ ਜੂਰੀ ਦੀ ਠੋਕੇ ਦਾ ਅਗਲਾ ਜ਼ਹਿਰ ਆ ਦੇਖੋ ਪਤਾ ਨਹੀਂ ਕਿਹੜਾ ਕੈਮੀਕਲ ਹੈ ਇਹਨੇ ਬਹੁਤ ਆ ਲਓ ਫੀਲਾ ਕਰਦੇ ਹਾਂ ਅਜੇ ਹੋਰ ਦੇਖੋ ਜੀ ਨਹੀਂ ਜੇ ਇੱਥੇ ਹੀ ਖੜਦਾ ਹੈ ਇਹ ਆ ਦੇਖੋ ਇਹ ਲੋ ਜੀ ਆਹ ਲੈਂਦੋ ਪਾਤਾ ਇਹ ਵਿੱਚ ਹੋ ਰਿਹਾ ਇਹ ਲੋ ਦੇਖੋ ਆ ਰੰਗ ਮਲਾਤਾ ਤੋਂ ਰੰਗ ਇਹਦਾ ਹੋਰ ਫੀਲਾ ਰੰਗ ਕਰਤਾ ਨਾਲ ਫੀਲਾਇਆ ਕਰਤਾ ਰੰਗ ਬਰੰਗ ਕਰ ਲਓ ਦੇਖ ਲਓ ਦੇਖੋ ਤੁਸੀਂ ਇਹ ਲਓ ਕਿਦੂ ਵਹ ਲਓ ਜੀ ਹੁਣ ਇਹਨੇ ਕੋਈ ਮਸ਼ੀਨਾਂ ਦੇ ਵਿੱਚ ਪਾ ਗਿਆ ਹੁਣ ਤੁਸੀਂ ਦੇਖੋ ਉਹ ਲੱਗਿਆ ਹੈ ਅੱਗੇ ਪੈਣ ਜਾ ਰਿਹਾ ਹੈ ਦੇਖ ਸਕਦੇ ਹੋ ਤੁਸੀਂ ਇਹ ਕਰ ਰਿਹਾ ਹੈ ਨੇ ਦੇਖ ਸਕਦੇ ਹੋ ਤੁਸੀਂ ਆਹ ਦੇਖੋ ਲਓ ਇਹ ਇਹ ਲਓ ਇਹ ਹੁਣ ਤੁਹਾਡੀ ਇੱਕ ਭਰਾਵੋ ਜਿਹੜੀਆਂ ਬੱਚਿਆਂ ਨੂੰ ਪੁਲਕੀਆਂ ਖਵਾਉਣੀਆਂ ਪੁਲਕੀਆਂ ਤਿਆਰ ਹੋ ਗਈਆਂ ਆ ਦੇਖ ਲਓ ਤੁਹਾਡੀ ਸ਼ਹਿਰ ਤੱਕ ਕਿੰਨਾ ਥਲਵਾੜ ਹੋ ਗਿਆ ਇਹਨੂੰ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਪੁੱਤ ਲੱਝਾਣ ਆਪਣੇ ਜਿਹੜੇ ਬੱਚੇ ਨੇ ਪਿੰਡਾਂ ਦੀ ਰਤਨੋਂ ਸਮਾਨ ਜ਼ਿਆਦਾ ਮਿਲਦਾ ਭਰਾ ਉਹ ਆ ਦੇਖੋ ਪੈਕਿੰਗ ਹੋ ਗਈ ਕਿਉਂਕਿ ਇਹ ਆਪਣੇ ਪਿੰਡਾਂ ਦੀਆਂ ਪਤਾਨਾਂ ਤੋਂ ਇਹ ਸਮਾਨ ਮਿਲਦਾ ਹੈ ਬੱਚੇ ਆਪਣੇ ਪਾ ਪੈਸੇ ਦੇਣੇ ਉੱਥੇ ਜਾ ਕੇ ਖਾਂਦੇ ਨੇ ਹਾਂ ਦੇਖੋ ਪੈਕਟ ਤਿਆਰ ਹੋ ਗਿਆ ਦੇਖ ਲਓ ਟੁਪਲੀਟ ਕੁਲਕੀ ਛੋਟੇ ਸਾਹਮਣੇ ਤਿਆਰ ਹੋਏ ਵੀਡੀਓ ਜਿਹੜਾ ਸ਼ੇਅਰ ਨਹੀਂ ਕਰੋ ਉਹ ਮਾਂ ਦਾ ਪੁੱਤ ਨਹੀਂ ਧੰਨਵਾਦ